ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀਆਂ ਨੇ ਗਵਾਰੇ ਦੀਆਂ ਫਲੀਆਂ। ਗਵਾਰੇ ਦੀਆਂ ਫਲੀਆਂ ਆਪਣੀਆਂ ਅੱਧਾ ਕਿੱਲੋ ਸੀਗੀਆਂ, ਆਪਾਂ ਧੋ ਲਈਆਂ, ਕੱਟ ਲਈਆਂ ਤੇ ਹੁਣ ਆਪਾਂ ਇਹ ਉਬਾਲਦੇ ਆ ਇਹਨਾਂ ਨੂੰ ਤੇ ਪਾਣੀ ਧਰ ਲਿਆ ਆਪਣਾ ਉਬਾਲਣ ਵਾਸਤੇ ਤੇ ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ ਤੇ ਉਸ ਇੱਧਰ ਇਹ ਉਬਲ ਜਾਣਗੀਆਂ, ਇਹਨਾਂ ਨੂੰ ਉਬਾਲੇ ਆ ਜਾਣਗੇ ਚੰਗੀ ਤਰ੍ਹਾਂ ਤੇ ਉੱਧਰ ਆਪਾਂ ਤੇ ਤੜਕਾ ਕੱਟ ਲਈਏ। ਠੀਕ ਆ, ਹੁਣ ਆਪਾਂ ਇਹਦੇ ਵਿੱਚ ਫਲੀਆਂ ਪਾ ਦਈਏ, ਕਿਉਂਕਿ ਉਬਾਲਣੀਆਂ ਇਹ ਭੈਣੇ ਬਹੁਤ ਜ਼ਰੂਰੀ ਨੇਗੀਆਂ। ਕੁਛ ਤਾਂ ਇਹ ਚੀੜੀਆਂ ਹੁੰਦੀਆਂ ਨੇਗੀਆਂ ਤੇ ਕੁਛ ਇਹਨਾਂ ਨੂੰ ਮੈਲ ਮੂਲ ਜਿਹੀ ਲੱਗੀ ਹੁੰਦੀ ਹੈਗੀ। ਚੰਗੀ ਤਰ੍ਹਾਂ ਉਬਾਲੇ ਤੋਂ ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਂਦੀਆਂ ਨੇਗੀਆਂ ਤੇ ਜਦੋਂ ਉਬਾਲ ਲਈਆਂ, ਉਬਾਲ ਕੇ ਫਿਰ ਆਪਾਂ ਇੱਕ ਵਾਰ ਧੋ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਤੜਕਾ ਲਾਵਾਂਗੇ। ਓਨੇ ਆਪਾਂ ਤੜਕਾ ਬਣਾ ਲਈਏ, ਓਨੇ ਇਹ ਉਬਲਦੀਆਂ ਨੇ। ਹਾਂਜੀ, ਆਪਾਂ ਤੜਕਾ ਚੀਰ ਲਿਆ, ਪੰਜ ਛੇ ਆਪਾਂ ਗੰਢੇ ਚੀਰ ਲਏ, ਇਹ ਆਪਾਂ ਇਸ ਤਰ੍ਹਾਂ ਚੀਰੇ ਨੇ ਥੋੜ੍ਹੇ ਜਿਹੇ ਮੋਟੇ ਮੋਟੇ ਗੰਢੇ ਤੇ ਦਸ ਕੁ ਆਪਾਂ ਮਿਰਚਾਂ ਚੀਰ ਲਈਆਂ ਹਰੀਆਂ। ਆਪਾਂ ਲਾਲ ਮਿਰਚ ਬਿਲਕੁਲ ਯੂਜ ਨਹੀਂ ਕਰਦੇ ਗੇ ਤੇ ਆਪਾਂ ਮਿਰਚਾਂ ਹਰੀਆਂ ਹੀ ਲੈਂਦੇ ਜਿੰਨੀਆਂ ਲੈਂਦੇ ਹਾਂ। ਤੇ ਆਪਾਂ ਚਾਰ ਆਪਾਂ ਆਲੂ ਚੀਰ ਲਏ ਤੇ ਆਲੂ ਚੀਰ ਕੇ ਧੋ ਲਏ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਤੇ ਹੁਣ ਇਹਨਾਂ ਦਾ ਸਾਫ਼ ਪਾਣੀ ਨਿਕਲਿਆ, ਦੇਖੋ ਬਿਲਕੁਲ ਧੋ ਲਏ ਚੰਗੀ ਤਰ੍ਹਾਂ ਆਪਾਂ। ਤੇ ਇੱਧਰ ਆਪਣੀ ਇਹ ਉਬਾਲੀ ਆ ਗਈ ਤੇ ਇਹਨੂੰ ਹੁਣ ਆਪਾਂ ਬੰਦ ਕਰ ਦਿੰਨੇ ਹਾਂ। ਤੇ ਇੱਧਰ ਆਪਾਂ ਕੱਟਾ ਕੜਾਹੀ ਧਰ ਲਈ, ਹੁਣ ਆਪਾਂ ਕੜਾਹੀ 'ਚ ਤੇਲ ਪਾਉਣੇ ਆਗੇ। ਪੌਣੀ ਇੱਕ ਕੜਛੀ ਆਪਾਂ ਤੇਲ ਦੀ ਪਾ ਲਈ ਤੇ ਇਹ ਆਪਣਾ ਤੇਲ ਹੈਗਾ ਮਠੀਰਿਆ ਹੋਇਆ, ਇਹ ਆਪਾਂ ਨੂੰ ਬਾਹਲਾ ਗਰਮ ਕਰਨ ਦੀ ਲੋੜ ਨਹੀਂ ਗੀ। ਮਠੀਰੇ ਹੋਏ ਤੇਲ ਨੂੰ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ ਹੁੰਦੀ ਤੇ ਕਿਉਂਕਿ ਇਹ ਮਠੀਰਿਆ ਹੋਇਆ ਹੈਗਾ ਤੇ ਪਹਿਲਾਂ ਹੀ ਇਹ ਬਹੁਤ ਗਰਮ ਹੁੰਦਾ ਹੈਗਾ, ਬਣਿਆ ਹੁੰਦਾ ਤੇਲ। ਆਪਾਂ ਨੂੰ ਇਹ ਕੋਈ ਚੱਕਰ ਨਹੀਂ ਤੇਲ ਬਣਾਉਣ ਵਾਲਾ ਪਿਆ ਹਜੇ ਆਪਣਾ। ਇਹ ਆਪਣਾ ਮਠੀਰਿਆ ਹੋਇਆ ਤੇਲ ਜਿਹੜਾ ਆਪਾਂ ਕੋਈ ਆਪਾਂ ਪਕੌੜੇ ਬਣਾਉਂਦੇ ਆ, ਕੁਛ ਵੀ ਬਣਾਉਂਦੇ ਆ, ਉਹ ਤੇਲ ਜਿਹੜਾ ਬਚਦਾ ਹੁੰਦਾ ਭੈਣੇ, ਮੈਂ ਕਦੇ ਉਹ ਦੁਬਾਰੇ ਪਕੌੜਿਆਂ ਪਕੌੜਿਆਂ ਲਈ ਨਹੀਂ ਵਰਤਿਆ, ਬਸ ਇਕੱਲੇ ਸਬਜ਼ੀ ਨਹੀਂ ਵਰਤਦੀ ਹੁੰਦੀ ਫਿਰ ਮੈਂ ਉਹ। ਕਿਉਂਕਿ ਜੇ ਆਪਾਂ ਵਾਰ-ਵਾਰ ਇਹਨੂੰ ਮਠੀਰੀ ਚੱਲੀਏ ਨਾ, ਵਾਰ-ਵਾਰ ਗਰਮ ਕਰੀ ਚੱਲੀਏ ਤੇ ਵਾਰ-ਵਾਰ ਇਹ ਭੈਣੇ ਜ਼ਹਿਰ ਬਣ ਜਾਂਦੀ ਆ। ਹਲਵਾਈ ਆਪਾਂ ਨੂੰ ਇਸੇ ਤਰ੍ਹਾਂ ਜ਼ਹਿਰ ਹੀ ਖਵਾਉਂਦੇ ਨੇਗੇ। ਤੇ ਆਹ ਆਪਾਂ ਇੱਕ ਚਮਚਾ ਜੀਰੇ ਦਾ ਪਾਤਾ। ਆਹ ਦੇਖੋ ਤੇਲ ਆਪਣਾ ਗਰਮ ਹੋ ਗਿਆ ਸੀਗਾ ਤੇ ਹੁਣ ਆਪਾਂ ਤੜਕਾ ਪਾ ਦਿੰਦੇ ਹਾਂ ਨਾਲ ਹੀ। ਤੇ ਆਪਾਂ ਤੜਕਾ ਤੇ ਗੰਢੇ ਤੇ ਮਿਰਚਾਂ ਪਾ ਤੀਆਂ ਤੇ ਇਹ ਨਾਲ ਹੀ ਮਿਰਚਾਂ ਭੁੱਜ ਜਾਣਗੀਆਂ ਆਪਣੀਆਂ, ਨਾਲ ਹੀ ਆਪਣੇ ਪਿਆਜ਼ ਭੁੱਜ ਜਾਣਗੇ। ਆਪਾਂ ਮੋਟੇ ਮੋਟੇ ਪਿਆਜ਼ ਚੀਰੇ ਨੇਗੇ ਤੇ ਹੁਣ ਇਹ ਆਪਣਾ ਤੜਕਾ ਬਣ ਜਾਊਗਾ ਤੇ ਆਪਾਂ ਫਲੀਆਂ ਕੱਢ ਲਈਏ। ਫਲੀਆਂ ਆਪਣੀਆਂ ਉਬਲ ਗਈਆਂ ਚੰਗੀ ਤਰ੍ਹਾਂ, ਇਹਨਾਂ ਦੀ ਸਾਰੀ ਮੈਲ ਮੂਲ ਜਿਹੀ ਲਹਿ ਜਾਂਦੀ ਹੁੰਦੀ ਨਾਲੋਂ ਜਿਹੜੀ ਲੱਗੀ ਹੁੰਦੀ ਹੈਗੀ, ਕਿਉਂਕਿ ਇਹ ਖੇਤਾਂ ਦੇ ਵਿੱਚ ਊਈਂ ਪਈਆਂ ਹੁੰਦੀਆਂ ਥੱਲੇ ਹੀ। ਇਹਨਾਂ ਦੇ ਉੱਤੇ ਕੋਈ ਜਾਨਵਰ ਵੀ ਲੰਘਦਾ ਭੈਣੇ, ਕੋਈ ਗੰਦ ਮੰਦ ਵੀ ਲੱਗਦਾ ਇਹਨਾਂ ਨੂੰ, ਇਸ ਲਈ ਇਹਨਾਂ ਨੂੰ ਉਬਾਲਣਾ ਬੜਾ ਜ਼ਰੂਰੀ ਹੁੰਦਾ। ਜੇ ਸਾਫ਼ ਹੋਣ, ਬਿਲਕੁਲ ਹਰੀਆਂ ਹਰੀਆਂ ਹੋਣ, ਫਿਰ ਕੋਈ ਚੱਕਰ ਨਹੀਂ ਗਾ। ਜੇ ਤਾਜ਼ੀਆਂ ਤਾਜ਼ੀਆਂ ਤੋੜੀਆਂ ਵੀ ਹੋਣ, ਜਦੋਂ ਇਹ ਥੋੜ੍ਹੀਆਂ ਜਿਹੀਆਂ ਕਾਲੀਆਂ ਕੂਲੀਆਂ ਜਿਹੀਆਂ ਹੁੰਦੀਆਂ, ਉਦੋਂ ਤਾਂ ਇਹ ਉਬਾਲਣੀਆਂ ਬਹੁਤ ਜ਼ਰੂਰੀ ਨੇਗੀਆਂ। ਉਬਾਲ ਲਈਆਂ, ਪਹਿਲਾਂ ਵੀ ਧੋਤੀਆਂ ਸੀ ਆਪਾਂ ਤੇ ਹੁਣ ਆਪਾਂ ਉਬਾਲ ਕੇ ਵੀ ਧੋ ਲਈਆਂ ਚੰਗੀ ਤਰ੍ਹਾਂ। ਟੂਟੀ ਦਾ ਪਾਣੀ ਚੱਲਦਾ ਉੱਪਰ। ਹੁਣ ਇਹ ਬਿਲਕੁਲ ਸਾਫ਼ ਹੋ ਗਈਆਂ, ਸਾਰੀ ਮੈਲ ਜਿਹੜੀ ਸੀਗੀ ਇਹਨਾਂ ਦੇ ਉੱਪਰ ਲੱਗੀ ਹੋਈ ਸਾਰੀ ਲਹਿ ਗਈ ਤੇ ਪੂਰੀਆਂ ਸਾਫ਼ ਹੋ ਗਈਆਂ ਜੀ। ਦੇਖੋ, ਨਾਲੇ ਇਹ ਰਿੱਝ ਗਈਆਂ ਅੱਧੀਆਂ। ਆਪਾਂ ਨੂੰ ਬਾਹਲਾ ਪਾਣੀ ਪਾਉਣ ਦੀ ਲੋੜ ਨਹੀਂ ਇਹਨਾਂ ਦੇ ਵਿੱਚ। ਇਹ ਬਿਨ ਪਾਣੀ ਤੋਂ ਹੁਣ ਸੁੱਕ ਆਪਣੀਆਂ ਸੁੱਕੀਆਂ ਹੀ ਭੁੰਨ ਲਾਂਗੇ ਆਪਾਂ ਤੇਲ ਦੇ ਵਿੱਚ। ਤੇ ਜਿਵੇਂ ਆਪਾਂ ਮਤਲਬ ਇਹ ਉਸੇ ਤਰ੍ਹਾਂ ਹੀ ਆਪਾਂ ਕੱਟੀਏ ਤਾਂ ਇਹ ਚੀੜੀਆਂ ਬਹੁਤ ਹੁੰਦੀਆਂ ਨੇ ਇਹਨਾਂ ਦੇ ਵਿੱਚ, ਫਿਰ ਪਾਣੀ ਕਾਫੀ ਪਾਉਣਾ ਪੈਂਦਾ, ਫਿਰ ਇਹ ਰਿੱਝਦੀਆਂ ਨੇ। ਹੁਣ ਇਹ ਆਪਣੀਆਂ ਅੱਧੀਆਂ ਰਿੱਝ ਚੁੱਕੀਆਂ, ਆਹ ਦੇਖੋ ਫਿਸਣ ਲੱਗ ਗਈਆਂ ਨਾ, ਤੇ ਹੁਣ ਆਪਾਂ ਕੱਲੀਆਂ ਫਰਾਈ ਕਰਨ ਦੀ ਲੋੜ ਹੈ ਇਹਨਾਂ ਨੂੰ। ਹਾਂਜੀ, ਆਪਣੇ ਅੱਧੇ ਕੁ ਫਰਾਈ ਹੋ ਚੁੱਕੇ ਨੇ ਪਿਆਜ਼ ਤੇ ਹੁਣ ਆਪਾਂ ਇਹ ਫਲੀਆਂ ਪਾ ਦਈਏ। ਜਿਹੜਾ ਇਹਨਾਂ ਦੇ ਵਿੱਚ ਪਾਣੀ ਹੋਊ ਨਾ, ਇਹ ਚੰਗੀ ਤਰ੍ਹਾਂ ਪਾਣੀ ਸੋਖ ਲੈਣਗੀਆਂ ਤੇ ਫਿਰ ਆਪਣੇ ਜਦੋਂ ਆਪਾਂ ਖਾਵਾਂਗੇ ਉਦੋਂ ਇਹ ਨਾ ਮਹਿਸੂਸ ਹੋਵੇ ਵੀ ਆਪਾਂ ਉਬਾਲੀਆਂ ਹੋਈਆਂ ਸੀ ਆਪਣੀਆਂ ਫਲੀਆਂ, ਤੇ ਕਿਉਂਕਿ ਇਹ ਆਪਣੀਆਂ ਫਰਾਈ ਹੋ ਜਾਣਗੀਆਂ ਹੁਣ ਵਿੱਚ ਹੀ ਪਿਆਜ਼ਾਂ ਦੇ ਨਾਲ ਹੀ ਇਹਨਾਂ ਦਾ ਪਾਣੀ ਸੋਖ ਹੋ ਜਾਊਗਾ ਚੰਗੀ ਤਰ੍ਹਾਂ। ਨਾਲ ਹੀ ਆਪਾਂ ਇਹਦੇ ਆਲੂ ਪਾ ਦਾਂਗੇ, ਨਾਲ ਹੀ ਆਪਣੇ ਆਲੂ ਫਰਾਈ ਹੋ ਜਾਣਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਈਏ, ਆਲੂਆਂ ਨੂੰ ਤੇ ਪਿਆਜ਼, ਆਲੂ, ਫਲੀਆਂ, ਇਹਨਾਂ ਨੂੰ ਮਿਕਸ ਕਰ ਦਈਏ। ਤੇ ਇੱਥੇ ਆਪਾਂ ਇਹਨਾਂ ਦੇ ਵਿੱਚ ਹੁਣ ਇਹ ਦੋ ਕੁ ਮਿੰਟ ਹੋ ਗਏ ਫਰਾਈ ਹੁੰਦੀਆਂ ਨੂੰ, ਤੇ ਇਹ ਚੰਗੀ ਤਰ੍ਹਾਂ ਇਹਨਾਂ ਨੇ ਸਾਰਾ ਤੇਲ ਸੋਖ ਲਿਆ। ਹੁਣ ਇਹ ਪਾਣੀ ਛੱਡਣਗੀਆਂ ਤੇ ਆਪਾਂ ਇਹਨਾਂ ਦੇ ਵਿੱਚ ਹੁਣ ਇੱਥੇ ਹਲਦੀ ਤੇ ਨੂਣ ਨਮਕ ਪਾ ਦਈਏ। ਜਿਹੜਾ ਇਹਨਾਂ ਨੇ ਪਾਣੀ ਛੱਡਣਗੀਆਂ ਇਹ ਉਸੇ ਪਾਣੀ ਦੇ ਵਿੱਚ ਹੀ ਆਪਣੇ ਆਲੂ ਬਣ ਜਾਣਗੇ। ਇਸ ਤਰ੍ਹਾਂ ਤੁਸੀਂ ਭੈਣੇ ਸਬਜ਼ੀ ਬਣਾ ਕੇ ਦੇਖਿਓ ਤੇ ਇਸ ਤਰ੍ਹਾਂ ਸਬਜ਼ੀ ਬਹੁਤ ਸਵਾਦ ਬਣਦੀ ਆ, ਤੁਸੀਂ ਟਰਾਈ ਕਰਕੇ ਦੇਖਿਓ। ਇੱਕ ਚਮਚਾ ਆਪਾਂ ਨੂਣ ਦਾ ਪਾਤਾ ਤੇ ਇੱਕ ਚਮਚਾ ਆਪਾਂ ਭਰ ਕੇ ਹਲਦੀ ਦਾ ਪਾਤਾ ਤੇ ਤੁਸੀਂ ਭੈਣੇ, ਮੈਨੂੰ ਨਹੀਂ ਪਤਾ ਤੁਸੀਂ ਕਿਸ ਤਰ੍ਹਾਂ ਸਬਜ਼ੀ ਬਣਾਉਣੀ ਹੋ, ਕਿਸ ਤਰ੍ਹਾਂ ਨਹੀਂ ਬਣਾਉਂਦੀਆਂ। ਮੈਂ ਤੁਹਾਨੂੰ ਆਪ ਦਾ ਸਟਾਈਲ ਦੱਸਿਆ, ਤੁਸੀਂ ਮੇਰੇ ਸਟਾਈਲ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇਸ ਦੇ ਆਹ ਸਟਾਈਲ ਦੇ ਨਾਲ ਸਬਜ਼ੀ ਬਣਾਈ ਕਿੰਨੀ ਸਵਾਦ ਬਣਦੀ ਹੈਗੀ। ਇਹਦੇ ਵਿੱਚ ਆਪਾਂ ਨੂੰ ਪਾਣੀ ਪਾਉਣ ਦੀ ਬਿਲਕੁਲ ਲੋੜ ਨਹੀਂ ਗੀ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹੈਗੇ, ਹਲਦੀ ਤੇ ਜਿਹੜਾ ਨਮਕ ਇਹਨਾਂ ਨੂੰ ਚੰਗੀ ਤਰ੍ਹਾਂ ਰਲ ਜਾਵੇ। ਮਿਕਸ ਕਰਕੇ ਫਿਰ ਆਪਾਂ ਸਲੋ ਤੇ ਕਰ ਦਾਂਗੇ ਤੇ ਫਿਰ ਇਹਨੇ ਪਾਣੀ ਆਪਣੇ ਆਪ ਹੀ ਸਲੋ ਤੇ ਹੌਲੀ ਹੌਲੀ ਦਸ ਕੁ ਮਿੰਟ 'ਚ ਇਹਨੇ ਆਪਣੀ ਸਬਜ਼ੀ ਨੇ ਤਿਆਰ ਹੋ ਜਾਣਾ ਗਾ। ਲੈ ਭੈਣੇ, ਆਪਣੀ ਸਬਜ਼ੀ ਬਣ ਚੁੱਕੀ ਹੈਗੀ ਬਿਲਕੁਲ ਤੇ ਦਸ ਮਿੰਟ ਹੋ ਗਏ ਆਪਣੀ ਸਬਜ਼ੀ ਧਰੀ ਨੂੰ ਤੇ ਸਲੋ ਤੇ ਕਰਕੇ ਧਰਤੀ ਸੀਗੀ ਆਪਾਂ ਤੇ ਬਿਲਕੁਲ ਪੂਰੀ ਵਧੀਆ ਬਣ ਚੁੱਕੀ ਹੈ ਸਬਜ਼ੀ, ਕਿਉਂਕਿ ਆਪਣੇ ਉਬਾਲੀਆਂ ਕਰਕੇ ਨਾ ਸਬਜ਼ੀ ਤਾਂ ਛੇਤੀ ਬਣੀ ਹੈਗੀ। ਤੇ ਆਪਾਂ ਜੀਰਾ ਪਾਊਡਰ ਲੈ, ਆਪਣਾ ਧਨੀਆ ਪਾਊਡਰ ਲੈ ਲਿਆ ਭੈਣੇ ਆਪਾਂ, ਇਹ ਅੱਧਾ ਚਮਚਾ ਇਹ ਪਾਵਾਂਗੇ ਆਪਾਂ ਉੱਪਰ। ਇਹਦੇ ਨਾਲ ਖੁਸ਼ਬੂ ਸਬਜ਼ੀ ਦੇ ਵਿੱਚ ਬਹੁਤ ਵਧੀਆ ਆਊਗੀ ਧਨੀਏ ਪਾਊਡਰ ਦੇ ਨਾਲ। ਤੇ ਨਾਲ ਆਪਾਂ ਪਾਵਾਂਗੇ ਕਸੂਰੀ ਮੇਥੀ ਤੇ ਇਹਦੇ ਨਾਲ ਉਸ ਤੋਂ ਹੀ ਵਧੀਆ ਖੁਸ਼ਬੂ ਆਊਗੀ। ਜੇ ਆਪਣੇ ਕੋਲੇ ਤੇ ਫਰੈਸ਼ ਧਨੀਆ ਹੁੰਦਾ, ਫਿਰ ਆਪਾਂ ਨੂੰ ਕਸੂਰੀ ਮੇਥੀ ਪਾਉਣ ਦੀ ਲੋੜ ਨਹੀਂ ਸੀ, ਆਪਾਂ ਫਰੈਸ਼ ਧਨੀਆ ਪਾਉਣਾ ਸੀਗਾ। ਹੁਣ ਆਪਣੇ ਕੋਲ ਫਰੈਸ਼ ਧਨੀਆ ਹੈ ਨਹੀਂ ਸੀਗਾ ਤੇ ਇਸ ਲਈ ਆਪਾਂ ਕਸੂਰੀ ਮੇਥੀ ਪਾ ਲਈ। ਤੇ ਧਨੀਆ ਪਾਊਡਰ ਦਾ ਤੇ ਕਸੂਰੀ ਮੇਥੀ ਦੀ ਭੈਣੇ ਸਮੈਲ ਸਬਜ਼ੀ ਦੇ ਵਿੱਚ ਬਹੁਤ ਸੋਹਣੀ ਆਉਂਦੀ ਹੈਗੀ। ਇਹ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ ਸਬਜ਼ੀ ਤੇ ਦੇਖਿਓ ਫਿਰ ਤੁਹਾਡੀ ਖੁਸ਼ਬੂ ਸਾਰੇ ਘਰ 'ਚ ਫੈਲਦੀ, ਇੰਨੀ ਵਧੀਆ ਖੁਸ਼ਬੂ ਆਉਂਦੀ ਹੈਗੀ। ਤੇ ਹੋਰ ਭੈਣੇ, ਮੇਰੀ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ ਤੇ ਵੱਧ ਤੋਂ ਸ਼ੇਅਰ ਕਰਿਆ ਕਰੋ ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਨੋਟੀਫਿਕੇਸ਼ਨ ਮਿਲ ਜਾਇਆ ਕਰੂ ਤੁਹਾਨੂੰ ਵੀ ਵੀਡੀਓ ਆਪਣੀ ਸਵੇਰੇ ਨੌਂ ਵਜੇ ਆਉਂਦੀ ਹੈਗੀ ਨਵੀਂ ਰੈਸਪੀ ਦੇ ਨਾਲ। ਤੇ ਠੀਕ ਆ ਭੈਣੇ, ਚੱਲ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ ਤੇ ਸਵੇਰ ਨੌਂ ਵਜੇ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।